ਦੇ ਵਿੱਚ ਸੰਯੁਕਤ ਮੋਰਚੇ ਦੀ ਕਾਲ ਤੇ ਇਹ ਜ਼ਬਰ ਦੇ ਕਾਰਨ ਭਲਾ ਕੀ ਨੇ? ਕਿਸਾਨ ਮੂਵਮੈਂਟ ਦਿੱਲੀ ਵਾਲੇ ਘੋਲ ਤੋਂ ਬਾਅਦ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਨੂੰ ਰੜਕਦੀ ਹੈ, ਪੋਲੀਟੀਕਲ ਲੋਕਾਂ ਨੂੰ ਰੜਕ ਰਹੀ ਸੀ ਵੀ ਇਹ ਇੱਕੋ ਇੱਕ ਧਿਰ ਹੈ ਜਿਨ੍ਹਾਂ ਨੂੰ ਤੋੜਨ ਦੀ ਲੋੜ ਹੈ। ਉਹ ਦੋ ਹਜ਼ਾਰ ਗਿਆਰਾਂ ਦਸੰਬਰ ਦੋ ਹਜ਼ਾਰ ਇੱਕੀ ਤੋਂ ਬਾਅਦ ਲਗਾਤਾਰ ਇਸ ਗੱਲ ਤੇ ਲੱਗੀ ਹੋਈ ਆ। ਕਿਹਾ ਜਾ ਰਿਹਾ ਹੈ ਕਿ ਇਹ ਵਪਾਰੀਆਂ ਦਾ ਨੁਕਸਾਨ ਕਰ ਰਹੇ ਨੇ, ਇਹ ਕਾਰਖਾਨੇ ਨਹੀਂ ਲੱਗਣ ਦਿੰਦੇ, ਇਹ ਵਿਕਾਸ ਨਹੀਂ ਹੋਣ ਦਿੰਦੇ, ਇਹ ਐਮਐਸਪੀ ਮੰਗਦੇ ਮੰਗਦੇ ਨੇ ਸਾਰੇ ਭਾਰਤ ਦੇ ਵਿੱਚ, ਉਹ ਕਿੱਥੋਂ ਦਿੱਤੀ ਜਾਊਗੀ? ਹੁਣ ਇਹ ਆਮ ਲੋਕਾਂ ਨੂੰ ਇਹ ਗੱਲ ਲੱਗ ਰਹੀ ਹੈ ਵੀ ਐਮਐਸਪੀ ਸ਼ਾਇਦ ਕਿਸਾਨ ਆਪਦੇ ਵਾਸਤੇ ਮੰਗਦੇ ਆ। ਮੈਂ ਦੱਸਣਾ ਚਾਹੁੰਦਾ ਮੈਂ ਤੁਹਾਨੂੰ ਵੀ ਐਮਐਸਪੀ ਦਾ ਸਾਡਾ ਮਤਲਬ ਕੀ ਆ, ਕਿ ਖੇਤੀ ਦੇ ਅਨਾਜ ਦੀ ਜਿਹੜੀ ਖੇਤੀ ਦੀ ਪੈਦਾਵਾਰ ਹੈ ਉਹਦੇ 'ਚ ਕਾਰਪੋਰੇਟ ਦਾ ਦਖਲਅੰਦਾਜ਼ੀ ਬੰਦ ਕਰੋ, ਸਿੱਧੀ ਸਰਕਾਰ ਖਰੀਦ ਕਰੇ, ਅਨਾਜ ਭੰਡਾਰ ਵੀ ਉਹਦੇ ਹੋਣ, ਮੰਡੀਆਂ ਵੀ ਉਹਦੀਆਂ ਹੋਣ, ਕੋਲਡ ਸਟੋਰ ਵੀ ਉਹਦੇ ਹੋਣ, ਸਾਰਾ ਵੱਟ ਦਾ ਖਰੀਦ ਦਾ ਸਾਰਾ ਪ੍ਰਬੰਧ ਸਰਕਾਰ ਕੋਲੇ ਹੋਵੇ ਤੇ ਸਾਨੂੰ ਲਾਗਤ ਖਰਚਾ ਦਿੱਤਾ ਜਾਵੇ। ਕੋਈ ਦੇਖ ਕੇ ਸੋਚ ਕੇ ਕਿ ਇਹ ਮੰਗ ਕਿਸਾਨਾਂ ਦੀ ਹੈ ਕਿ ਉਹ ਮਜ਼ਦੂਰਾਂ ਦੀ ਜਿਹੜੇ ਅੱਸੀ ਕਰੋੜ ਲੋਕ ਜਨਤਕ ਵੰਡ ਪ੍ਰਣਾਲੀ ਨਾਲ ਢਿੱਡ ਪਾਲਦੇ ਨੇ ਉਹਨਾਂ ਦੀ ਗੱਲ ਹੈ ਨਹੀਂ? ਕੀ ਛੋਟੇ ਦੁਕਾਨਦਾਰ ਜਿਹੜੇ ਅਨਾਜ ਖਾਂਦੇ ਨੇ ਉਹਨਾਂ ਦੀ ਮੰਗ ਹੈ ਨਹੀਂ? ਅਸੀਂ ਕਹਿ ਰਹੇ ਹਾਂ ਕਿ ਤੁਸੀਂ ਜਿਹੜਾ ਪਰਚੂਨ ਖੇਤਰ ਦੇ ਵਿੱਚ ਐਮਾਜ਼ੋਨ, ਵਾਲਮਾਰਟ, ਡੀਮਾਰਟ, ਫਲਿੱਪਕਾਰਟ ਵਰਗੀਆਂ ਕੰਪਨੀਆਂ ਲੈ ਕੇ ਆ ਰਹੇ ਹੋ, ਇਹ ਖਤਰਨਾਕ ਨੇ ਕਿ ਪਰਚੂਨ ਖੇਤਰ ਸਾਡੇ ਤੇ ਨਿਰਭਰ ਹੈ, ਅਸੀਂ ਉਹਨਾਂ ਤੇ ਨਿਰਭਰ ਹਾਂ। ਜਦੋਂ ਇਹ ਤੁਸੀਂ ਸ਼ਾਪਿੰਗ ਮਾਲ ਲੈ ਕੇ ਆਓਗੇ, ਸ਼ਾਪਿੰਗ ਮਾਲਾਂ ਦੇ ਵਿੱਚ ਉਹ ਲੋਕ ਜਾਣਗੇ ਜਿਨ੍ਹਾਂ ਕੋਲੇ ਚਾਰ ਪੈਸੇ ਹੈ। ਕਿਸਾਨਾਂ ਮਜ਼ਦੂਰਾਂ ਕੋਲੇ ਛੇ ਮਹੀਨਿਆਂ ਬਾਅਦ ਆਉਂਦਾ, ਉਹ ਪੈਸੇ ਛੇ ਮਹੀਨਿਆਂ ਬਾਅਦ ਉਧਾਰ ਪਰਚੂਨ ਖੇਤਰ ਚੋਂ ਚੱਕਦੇ ਨੇ, ਛੋਟੀਆਂ ਦੁਕਾਨਾਂ ਤੋਂ ਲੈਂਦੇ ਨੇ, ਘਰਾਂ ਦੀਆਂ ਦੁਕਾਨਾਂ ਚੋਂ ਲੈਂਦੇ ਨੇ, ਆਹ ਛੋਟੇ ਡਾਕਟਰਾਂ ਤੋਂ ਇਲਾਜ ਕਰਾਉਂਦੇ ਨੇ। ਉਹਨੂੰ ਇਹ ਖਤਮ ਕਰਨਾ ਚਾਹੁੰਦੇ ਨੇ ਜਿਹੜੀਆਂ ਐਮਾਜ਼ੋਨ ਵਰਗੀਆਂ ਕੰਪਨੀਆਂ ਨੇ। ਕੀ ਅਸੀਂ ਇਹ ਆਪਦੀ ਗੱਲ ਕਰਦੇ ਹਾਂ ਕਿ ਪਰਚੂਨ ਖੇਤਰ ਦੀ ਗੱਲ ਕਰਦੇ ਹਾਂ ਬਾਈ? ਕਿਹਦਾ ਨੁਕਸਾਨ ਦੀ ਗੱਲ ਕਰਦੇ ਹਾਂ ਅਸੀਂ? ਜਿਹੜਾ ਕਹਿ ਰਹੇ ਨੇ ਇਹ ਵਪਾਰ ਬੰਦ ਕਰ ਰਿਹਾ ਹੈ, ਇਹ ਵਪਾਰ ਨੂੰ ਬੜਾ ਨੁਕਸਾਨ ਪਹੁੰਚਾਤਾ, ਆ ਬਾਰਡਰਾਂ ਖੁੱਲ ਗਈਆਂ, ਹੁਣ ਵਪਾਰ ਖੁਸ਼ਹਾਲ ਹੋ ਜਾਣਾ ਹੈ, ਵਪਾਰੀ ਬਹੁਤ ਮਾਲੋ ਮਾਲ ਹੋ ਜਾਣਗੇ, ਰੰਗਲਾ ਪੰਜਾਬ ਬਣ ਜਾਣਾ। ਅਸੀਂ ਤਾਂ ਕਹਿੰਦੇ ਹਾਂ ਆ ਜਿਹੜਾ ਤੁਸੀਂ ਨਵੀਂ ਕੌਮੀ ਖੇਤੀ ਨੀਤੀ ਲੈ ਕੇ ਆਏ ਹੋ, ਇਹ ਸਾਰਾ ਅਨਾਜ ਵਪਾਰ ਤੇ ਉਹਨਾਂ ਕੰਪਨੀਆਂ ਦਾ ਕਬਜ਼ਾ ਕਰਾ ਰਹੇ ਹੋ, ਏਡੀਐਮ ਦਾ ਕਬਜ਼ਾ ਕਰਾ ਰਹੇ ਹੋ, ਬੁੰਗਾ ਦਾ ਕਬਜ਼ਾ ਕਰਾ ਰਹੇ ਹੋ, ਕਾਰਗਲ ਦਾ ਕਬਜ਼ਾ ਕਰਾ ਰਹੇ ਹੋ, ਡੈਪਸ ਕੰਪਨੀਆਂ ਦਾ ਕਬਜ਼ਾ, ਜਿਨ੍ਹਾਂ ਦਾ ਹਿੰਦੂ ਦੁਨੀਆ ਦੀ ਨੱਬੇ ਪਰਸੈਂਟ ਅਨਾਜ ਤੇ ਕਬਜ਼ਾ ਹੈ।
ਉਹਨਾਂ ਨੂੰ ਮੈਦਾਨ 'ਚ ਲੈ ਕੇ ਆ ਰਹੇ ਹੋ ਬਾਈ। ਉਹ ਸਾਰੀਆਂ ਜ਼ਮੀਨਾਂ ਵੀ ਠੇਕੇ ਤੇ ਲੈਂਦੇ ਨੇ, ਉਹ ਜ਼ਮੀਨਾਂ ਬਹਿ ਵੀ ਲੈਂਦੇ ਨੇ, ਉਹ ਸਾਰੇ ਬਿਜ਼ਨਸ ਤੇ ਉਹਨਾਂ ਦਾ ਕਾਰੋਬਾਰ ਤੇ ਉਹਨਾਂ ਦਾ ਕੰਮ ਕਬਜ਼ਾ ਹੈ। ਜਿਹਦੇ ਸ਼ਾਪ ਸ਼ਾਪਿੰਗ ਮਾਲਾਂ ਤੇ ਐਮਾਜ਼ੋਨ ਦਾ ਕਬਜ਼ਾ ਹੈ, ਜਿਵੇਂ ਫਲਿੱਪਕਾਰਟ ਦਾ ਵਪਾਰ ਆ ਪਰਚੂਨ ਵਪਾਰ ਖੇਤਰ ਤੇ ਈ ਲਾਈਨ ਤੇ ਆਨਲਾਈਨ ਸਪਲਾਈ ਤੇ ਕਬਜ਼ਾ ਹੈ, ਉਵੇਂ ਤੁਹਾਡੀਆਂ ਵੱਡੀਆਂ ਕੰਪਨੀਆਂ ਅਨਾਜ ਤੇ ਵਪਾਰ ਤੇ ਕਬਜ਼ਾ ਕਰਨੇ ਤੁਸੀਂ ਨਹੀਂ ਕਿਤੇ ਦੇਖੋਗੇ ਸਾਥੀਓ। ਜਿਹੜੇ ਤੁਸੀਂ ਕਹਿੰਦੇ ਹੋ ਆ ਸੈਲਰਾਂ ਦੇ ਮਾਲਕ, ਕਾਰਖਾਨਿਆਂ ਦੇ ਮਾਲਕ, ਦੂਜੀ ਤੁਸੀਂ ਇਹ ਕਹਿ ਰਹੇ ਹੋ ਵੀ ਕਾਰਖਾਨਿਆਂ ਨੂੰ ਬਹੁਤ ਨੁਕਸਾਨ ਹੋ ਗਿਆ ਜੀ। ਕਾਰਖਾਨਿਆਂ ਦਾ ਨੁਕਸਾਨ ਕੌਣ ਕਰ ਰਿਹਾ ਬਈ? ਭਗਵੰਤ ਮਾਨ ਨੂੰ ਪੁੱਛੋ ਕਿ ਪੰਜਾਬ ਦੇ ਵਿੱਚ ਇਸ ਵੇਲੇ ਦੋ ਲੱਖ ਛੋਟੀ ਵੱਡੀ ਇੰਡਸਟਰੀ ਹੈ, ਦੋ ਲੱਖ, ਜਿਹਦੇ ਵਿੱਚ ਲਗਭਗ ਬਾਰਾਂ ਲੱਖ ਤੋਂ ਉੱਤੇ ਮੁੰਡੇ ਕੰਮ ਕਰਦੇ ਨੇ, ਉਹਨੂੰ ਫੇਲ ਕਰਨ ਕੌਣ ਜਾ ਰਿਹਾ ਹੈ? ਆ ਗੋਬਿੰਦਗੜ੍ਹ ਦੇ ਵਿੱਚ ਪੰਜ ਸੌ ਇੰਡਸਟਰੀ ਹੈ ਲੋਹੇ ਦੀ, ਉਹਨੂੰ ਕੌਣ ਫੇਲ ਕਰਨ ਜਾ ਰਿਹਾ ਬਈ? ਆ ਜਿਹੜੀ ਟਾਟਾ ਸਟੀਲ ਕੰਪਨੀ ਦੁਨੀਆ ਦੀ ਮਸ਼ਹੂਰ ਕੰਪਨੀ ਹੈ, ਤੂੰ ਉਹਨੂੰ ਸੱਦਾ ਦੇ ਕੇ ਆ ਰਿਹਾ ਹੈ, ਤੂੰ ਪੂੰਜੀ ਨਿਵੇਸ਼ ਦੇ ਸੱਦੇ ਤੇ ਜਾਂਦਾ, ਉਹ ਸਾਰੇ ਆ ਕੇ ਇਸ ਕਾਰੋਬਾਰ ਨੂੰ ਫੇਲ ਕਰ ਰਹੇ ਨੇ। ਇਹ ਬਾਈ ਕਿਹਦੀ ਖਾਤਰ? ਜਿਹੜਾ ਤੂੰ ਕਹਿੰਦਾ ਇਹ ਕਿਸਾਨ ਨੇ ਵਿਕਾਸ ਨਹੀਂ ਹੋਣ ਦਿੰਦੇ, ਅਸੀਂ ਵਿਕਾਸ ਦੇ ਵਿੱਚ ਕੋਈ ਰੋੜਾ ਨਹੀਂ ਡਾਇਆ। ਤੂੰ ਵਿਕਾਸ ਦੀ ਕਦੇ ਗੱਲ ਤਾਂ ਕਰ। ਤੂੰ ਹਾਈ ਸਕੂਲ ਵਾਸਤੇ, ਕਾਲਜ ਵਾਸਤੇ ਜ਼ਮੀਨ ਮੰਗੀ ਹੈ, ਫ੍ਰੀ ਦਿੱਤੀ ਹੈ। ਗ੍ਰਿਡਾਂ ਵਾਸਤੇ ਜ਼ਮੀਨ ਮੰਗੀ ਹੈ, ਫ੍ਰੀ ਦਿੱਤੀ ਹੈ। ਡਿਸਪੈਂਸਰੀ ਵਾਸਤੇ ਮੰਗੀ ਹੈ ਜ਼ਮੀਨ, ਫ੍ਰੀ ਦਿੱਤੀ ਹੈ। ਜਦੋਂ ਤਾਂ ਪਿੰਡਾਂ ਨੂੰ ਸੜਕਾਂ ਕੱਢੀਆਂ ਨੇ, ਅਸੀਂ ਨੇ ਮਿੱਟੀ ਆਪਦੇ ਹੱਥਾਂ ਨਾਲ ਪਾਈ ਹੈ, ਢੋਲ ਵਜਾ ਕੇ ਪਾਈ ਹੈ। ਜਿਹੜੀਆਂ ਗੱਲਾਂ ਵਿਕਾਸ ਦੀਆਂ ਨੇ, ਅਸੀਂ ਸਹਿਯੋਗ ਦਿੱਤਾ ਹੈ। ਆਹ ਭਾਰਤ ਮਾਲਾ ਪ੍ਰੋਜੈਕਟ ਦੀ ਸੜਕ ਤੇ ਤੋਂ ਕਿਹਨੇ ਮੰਗੀ ਸੀ ਬਾਈ? ਉਹ ਕਿਹਦੀ ਖਾਤਰ ਲੈ ਕੇ ਆਇਆ ਤੂੰ? ਉਹ ਕਿਹਦੀ ਖਾਤਰ ਹੈ? ਆ ਜਿਹੜਾ ਰਾਜਪੁਰੇ ਦਾ ਸਮਾਰਟ ਸ਼ਹਿਰ ਮੰਗਿਆ ਤਾਂ, ਜਿਹਨੇ ਘੱਟੋ ਘੱਟ ਗਿਆਰਾਂ ਸੌ ਏਕੜ ਜ਼ਮੀਨ ਤੇ ਮੁਫਤ ਦਿੱਤੀ ਹੈ, ਉਹ ਕਿਹਨੇ ਮੰਗਿਆ ਸੀ? ਉਹਦੇ ਸਾਡਾ ਕੀ ਫਾਇਦਾ ਹੋਊਗਾ? ਆ ਜਿਹੜੀਆਂ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ, ਜਿਹਦੇ ਸਾਡਾ ਰੇੜਾ ਨਹੀਂ ਚੱਲ ਸਕਦਾ, ਜਿਹਦੇ ਟਰੈਕਟਰ ਨਹੀਂ ਚੱਲ ਸਕਦਾ, ਜਿਹਦੇ ਅਸੀਂ ਚੜ੍ਹ ਨਹੀਂ ਸਕਦੇ, ਉਹ ਕਦੋਂ ਮੰਗੀਆਂ ਨੇ ਅਸੀਂ ਤੇਰੇ ਕੋਲੋਂ? ਅਸੀਂ ਉਹਨਾਂ ਗੱਲਾਂ ਨਾਲ ਜੇ ਸਾਡਾ ਰੌਲਾ ਹੈ, ਅਸੀਂ ਉਹ ਸੜਕਾਂ ਰੋਕਦੇ ਹਾਂ। ਜੇ ਸਾਡਾ ਉਹਨਾਂ ਤੇ ਰੌਲਾ ਹੈ, ਸਿਰਫ ਇਸ ਗੱਲ ਦਾ ਰੌਲਾ ਹੈ ਕਿ ਸਾਨੂੰ ਜ਼ਮੀਨਾਂ ਦੀ ਕੀਮਤ ਤਾਂ ਦੇ ਦਿਓ, ਸਾਨੂੰ ਜ਼ਮੀਨਾਂ ਦੀ ਕੀਮਤ ਚਾਹੀਦੀ ਹੈ। ਉਹ ਜੇ ਸਾਨੂੰ ਲੋੜ ਹੈ ਸਾਡੀਆਂ ਜ਼ਮੀਨਾਂ ਦੀ ਕੀਮਤ, ਤਾਂ ਸਾਨੂੰ ਪੂਰੀ ਕੀਮਤ ਕਿਉਂ ਨਹੀਂ ਦਿੱਤੀ ਜਾਂਦੀ? ਇਸ ਗੱਲ ਪਿੱਛੇ ਰੌਲਾ ਹੈ। ਜਾਂ ਅਸੀਂ ਇਹ ਕਹਿ ਰਹੇ ਹਾਂ ਕਿ ਗੈਸ ਲਾਈਨ ਪਾਈਪ ਕੱਢ ਰਹੇ ਹੋ, ਸਾਡੀ ਜ਼ਮੀਨ ਦੇ ਵਿੱਚੋਂ ਦੀ ਜਾ ਰਹੀ ਹੈ, ਸਾਨੂੰ ਮੂੰਹ ਮੰਗੀ ਕੀਮਤ ਦਿਓ, ਇਹਨੂੰ ਕਹਿੰਦੇ ਹੋ ਤੁਸੀਂ ਵਿਕਾਸ ਚ ਰੋੜਾ। ਹੁਣ ਇੱਕ ਇੱਥੇ ਝਨੇੜੀ ਦੀ ਜ਼ਮੀਨ ਹੈ ਸੰਗਰੂਰ ਦੇ ਵਿੱਚ, ਇੱਕ ਕਿੱਲਾ ਜ਼ਮੀਨ ਦਾ ਅਵਾਰਡ ਦੇ ਵਿੱਚ ਹੈ ਹੀ ਨਹੀਂ, ਉੱਥੋਂ ਦੀ ਸੜਕ ਵੀ ਕੱਢਤੀ, ਉੱਥੋਂ ਦੀ ਮਿੱਟੀ ਵੀ ਪਾ ਲਈ। ਜਦੋਂ ਕਿਸਾਨ ਨੇ ਜਾ ਕੇ ਐਸਡੀਐਮ ਨੂੰ ਪੁੱਛਿਆ ਵੀ ਮੇਰੀ ਜ਼ਮੀਨ ਦੇ ਵਿੱਚ ਮਿੱਟੀ ਪਾਈ ਜਾਂਦਾ, ਮੈਨੂੰ ਪੈਸੇ ਤਾਂ ਮਿਲੇ ਨਹੀਂ, ਉਹ ਕਹਿੰਦੇ ਤੇਰੀ ਜ਼ਮੀਨ ਤਾਂ ਕਹਿਰ ਹੀ ਨਹੀਂ ਹੋਈ। ਉਹਨੇ ਜਾ ਕੇ ਫਸਲ ਬੀਜ ਲਈ, ਫਸਲ ਬੀਜ ਲਈ, ਜਦੋਂ ਤੇਰੀ ਵਾੜ ਦੇ ਵਿੱਚ ਹੀ ਨਹੀਂ, ਤਾਂ ਉਹਦੇ ਜਗ੍ਹਾ ਜਦੋਂ ਬਲਡੋਜ਼ਰ ਚਲਾਉਣ ਲੱਗੇ, ਆਪਾਂ ਨੇ ਰੋਕਤੀ। ਦੱਸੋ ਅਸੀਂ ਰੋੜਾ ਹੈਗੇ ਆ ਕਿ ਤੁਹਾਡਾ ਪ੍ਰਸ਼ਾਸਨ ਦੇ ਪ੍ਰਬੰਧਕ ਰੋੜਾ ਬਈ? ਅਸੀਂ ਕਹਿੰਦੇ ਆ ਵੀ ਤੁਸੀਂ ਨੇ ਇਹ ਜ਼ਮੀਨਾਂ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਦਾ ਪੈਸਾ ਇਹੋ ਸੰਸਾਰ ਬੈਂਕ ਦਾ ਪੈਸਾ ਹੈ, ਸੰਸਾਰ ਬੈਂਕ ਦਾ ਕਰਜ਼ਾ ਸਾਡੇ ਸਿਰ ਚੜਿਆ ਹੋਇਆ ਹੈ, ਤੇ ਉਹ ਕੰਪਨੀਆਂ ਨੂੰ ਤੁਸੀਂ ਡੀਮਾਰਟ ਅਡਾਨੀਆਂ ਅੰਬਾਨੀਆਂ ਨੂੰ ਤੁਸੀਂ ਨੇ ਇਹਦਾ ਠੇਕਾ ਦਿੱਤਾ ਹੋਇਆ ਜਿਹੜਾ ਸਾਢੇ ਇਕੱਤੀ ਕਰੋੜ ਇੱਕ ਕਿਲੋਮੀਟਰ ਦਾ, ਉਹਨਾਂ ਨੇ ਰੱਜ ਕੇ ਸੋ ਤੋਂ ਠੇਕੇ ਦੇ ਪੈਸੇ ਲੈ ਲਏ। ਜਦੋਂ ਕਿਸਾਨ ਨੇ ਜ਼ਮੀਨ ਦੇ ਪੈਸੇ ਮੰਗੇ ਤਾਂ ਤੁਸੀਂ ਮੂੰਹ ਮੋਟਾ ਕਰਦੇ ਹੋ ਬਾਈ। ਇਹ ਗੱਲ ਕਿੱਧਰ ਜਾ ਰਹੀ ਹੈ? ਤੁਸੀਂ ਸਾਨੂੰ ਨਜਾਇਜ਼ ਠਹਿਰਾ ਰਹੇ ਹੋ। ਮਾਨ ਸਾਹਿਬ, ਤੂੰ ਕਹਿੰਦਾ ਇਹ ਕਿ ਧਰਨੇ ਲਾਉਣ ਨਹੀਂ ਦਿੰਦਾ ਮੈਂ, ਧਰਨੇ ਗਲਤ ਨੇ, ਇਹ ਚੌਥੇ ਦਿਨ ਧਰਨਾ ਲਾ ਕੇ ਬਹਿ ਜਾਂਦੇ ਨੇ। ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਲੈ ਪਹਿਲਾਂ ਵੀ ਤੂੰ ਕਿੱਥੋਂ ਨਿਕਲਿਆ, ਧਰਨਿਆਂ 'ਚੋਂ ਆਇਆ ਬਾਈ। ਇਹ ਐ ਠੀਕ ਹੈ, ਕਿਸਾਨ ਲਹਿਰ ਹੈ, ਇਹ ਲਹਿਰ ਚੱਲੀ ਹੈ, ਤੂੰ ਦੱਬ ਸਕਦਾ ਇਹਨੂੰ, ਇੱਕ ਵਾਰੀ ਖਦੇੜ ਸਕਦਾ, ਇੱਕ ਵਾਰੀ ਖਿੰਡਾ ਸਕਦਾ, ਪਰ ਮਹਿੰਗਾ ਬਹੁਤ ਹੈ ਸੌਦਾ ਇਹ। ਐਵੇਂ ਟਿਕਟ ਵਾਲੇ ਲੋਕ ਨਹੀਂ ਹਨ। ਅੱਜ ਤੱਕ ਕਦੇ ਇਤਿਹਾਸ ਦੇ ਵਿੱਚ, ਦੁਨੀਆ ਦੇ ਵਿੱਚ ਅੱਜ ਤੱਕ ਇਹ ਕਿਸੇ ਤੋਂ ਦਬੇ ਨਹੀਂ। ਤੂੰ ਬਥੇਰੀਆਂ ਵੱਡੀਆਂ ਤੋਂ ਵੱਡੀਆਂ ਧਾੜਾਂ ਚਾੜ੍ਹ ਦੇਗਾ, ਤੇਰੇ ਤੋਂ ਵੱਡੇ ਜਾਬਰ ਆਏ ਨੇ ਇੱਥੇ, ਔਰੰਗਜ਼ੇਬ ਵਰਗੇ ਆਏ ਨੇ ਇੱਥੇ, ਅੰਗਰੇਜ਼ਾਂ ਵਰਗੇ ਜਾਬਰ ਆਏ ਨੇ, ਜਿਨ੍ਹਾਂ ਨੇ ਲਾਸ਼ਾਂ ਦੇ ਢੇਰ ਨਹੀਂ ਗਿਣੇ, ਜਿਨ੍ਹਾਂ ਨੇ ਕਦੇ ਦੇਖਿਆ ਨਹੀਂ ਵੀ ਕਿੰਨੇ ਮਰ ਗਏ, ਜਿਨ੍ਹਾਂ ਦਾ ਅਮਨੀਸ਼ਨ ਮੁੱਕ ਗਿਆ। ਬੰਬੇ ਤੇ ਕਲਕੱਤੇ ਦੀਆਂ ਗਲੀਆਂ ਦੇ ਵਿੱਚੋਂ, ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚੋਂ ਲਾਸ਼ਾਂ ਦੇ ਢੇਰ ਨਹੀਂ ਚੱਕੇ ਗਏ, ਪਰ ਲਹਿਰ ਨਹੀਂ ਬਾਈ ਦਬੀ ਕਦੇ। ਤੁਸੀਂ ਦੱਬ ਦੋਗੇ? ਤੁਸੀਂ ਇਹ ਭੁਲੇਖਾ ਪਾਲੀ ਬੈਠੇ ਹੋ, ਮੈਂ ਜੱਟਾਂ ਦਾ ਮੁੰਡਾ, ਮੈਂ ਸਲੈਂਸਰ ਮੂਹਰੇ ਪੈਣਾ। ਕਿੱਡਾ ਵੱਡਾ ਝੂਠ ਮਾਰਿਆ ਤੂੰ ਕਿ ਜਿਹੜੇ ਮੰਗ ਪੱਤਰ ਤੇ ਮੇਰੇ ਨਾਲ ਗੱਲ ਕਰਨ ਆਏ ਨੇ ਸਾਥੀ, ਉਹ ਤਾਂ ਮੰਗ ਪੱਤਰ ਹਾਈ ਕੇਂਦਰ ਨਾਲ ਸੰਬੰਧਿਤ। ਤੇਰੇ ਨਾਲ ਬੈਠੀ ਸਾਰੀ ਬਿਊਰੋਕ੍ਰੇਸੀ ਕੱਲੀ ਕੱਲੀ ਮੰਗ ਸੁਣ ਰਹੀ ਹੈ, ਉਹਤੇ ਅਸੀਂ ਚਰਚਾ ਕਰ ਰਹੇ ਹਾਂ, ਬਹਿਸ ਕਰ ਰਹੇ ਹਾਂ। ਦੋ ਘੰਟੇ ਤੈਨੂੰ ਪੁੱਛ ਕੇ ਮੀਟਿੰਗ ਚਲਾਉਣ ਤੋਂ ਪਹਿਲਾਂ ਦੋ ਘੰਟੇ ਪੁੱਛਿਆ ਕਿ ਟਾਈਮ ਕਿੰਨਾ ਲਾਉਣਾ, ਉਹ ਟਾਈਮ ਤੇਰੇ ਮੁਤਾਬਕ ਲਾਇਆ ਸੀ, ਜਿੰਨਾ ਟਾਈਮ ਤੂੰ ਕਿਹਾ ਓਨਾ ਲਾਇਆ। ਦੋ ਘੰਟੇ ਬਾਅਦ ਤੁਸੀਂ ਛੁੱਟੀ ਮੰਗੀ ਵੀ ਮੇਰੀ ਅੱਖ ਦਾ ਇਲਾਜ ਕਰਾਉਣਾ ਹੈ, ਤੁਹਾਨੂੰ ਕਿਹਾ ਵੀ ਚਲੇ ਜਾਓ, ਬਾਕੀ ਮੰਗਾਂ ਦੂਜੇ ਨਾਲ ਕਰ ਲਾਂ। ਪਰ ਤੇਰਾ ਇਹ ਕਹਿਣਾ ਕੀ ਸੀ ਕਿ ਪੰਜ ਵਾਲੇ ਧਰਨੇ ਦਾ ਕੀ ਬਣੂ? ਅਸੀਂ ਉਸ ਵੇਲੇ ਗੱਲ ਕਰਨ ਗਏ ਆ, ਗੱਲ ਤੋਂ ਬਾਅਦ ਐਨਾਲਿਸਿਸ ਕਰਾਂਗੇ ਵੀ ਗੱਲਬਾਤ ਦਾ ਬਣ ਕੀ ਗਿਆ, ਉਦੋਂ ਬਾਅਦ ਅਗਲਾ ਫੈਸਲਾ ਕਰਨਾ ਸਾਡੀ ਵੱਡੀ ਕਮੇਟੀ ਨੇ, ਮੁਲਤਵੀ ਕਰਨਾ ਹੈ ਕਿ ਪ੍ਰੋਗਰਾਮ ਕਰਨਾ ਹੈ। ਮੀਟਿੰਗ ਦੇ ਵਿੱਚ ਕੋਈ ਇਹ ਸ਼ਰਤ ਰੱਖਦਾ ਹੁੰਦਾ, ਜੇ ਤੁਸੀਂ ਧਰਨਾ ਨਹੀਂ ਲਾਓਗੇ ਤਾਂ ਮੈਂ ਗੱਲਬਾਤ ਕਰ ਲੈਣਾ। ਕੀ ਇਸ ਕੰਡੀਸ਼ਨ ਤੇ ਆਪਣੀ ਗੱਲਬਾਤ ਹੋਈ ਸੀ? ਇਸ ਕਰਕੇ ਮਾਨ ਸਾਹਿਬ, ਤੁਹਾਡੀਆਂ ਇਹ ਗੱਲਾਂ ਗਲਤ ਨੇ। ਕਾਰਨ ਇਹ ਕਿ ਤੂੰ ਹੁਣ ਉਹਨਾਂ ਦਾ ਹੋ ਗਿਆ। ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਦੇ ਆਏ ਐ, ਆ ਦੇਖੋ, ਅਸੀਂ ਐਮਐਸਪੀ ਮੰਗ ਰਹੇ ਹਾਂ, ਉਹ ਕੌਮੀ ਖੇਤੀ ਨੀਤੀ ਲੈ ਕੇ ਆ ਗਏ। ਅਸੀਂ ਤਾਂ ਮੰਗ ਰਹੇ ਹਾਂ ਖੇਤੀ ਵਸਤਾਂ ਦੀ ਪੂਰੀ ਕੀਮਤ। ਉਹ ਅੱਜ ਇੱਥੇ ਯੂ ਐਸ ਏ ਦਾ ਇੱਕ ਡੈਪੂਟੇਸ਼ਨ ਇੱਥੇ ਆਇਆ ਹੋਇਆ ਹੈ, ਪੱਚੀ ਤਰੀਕ ਦਾ ਉਹ ਡੈਪੂਟੇਸ਼ਨ ਹਿੰਦੁਸਤਾਨ ਦੇ ਵਿੱਚ ਹੈ, ਜਿਹਨੇ ਕੱਲ ਨੂੰ ਵਾਪਸ ਜਾਣਾ ਹੈ। ਉਹ ਅਮਰੀਕਾ ਦੇ ਵਿੱਚ ਜਿਹੜੀਆਂ ਚੀਜ਼ਾਂ ਸਸਤੀਆਂ ਪੈਦਾ ਹੁੰਦੇ ਨੇ, ਟਰੰਪ ਨੇ ਕਿਹਾ ਇਹ ਭਾਰਤ ਵਾਲੇ ਟੈਕਸ ਵਾਲਾ ਲਾਉਂਦੇ ਨੇ, ਕਿਉਂਕਿ ਜਿਹੜਾ ਅਮਰੀਕਾ ਦਾ ਮਾਲ ਹੈ ਉਹ ਇਹ ਹਿੰਦੁਸਤਾਨ ਦੀ ਮੰਡੀ ਦੇ ਵਿੱਚ ਵਿਕਣ ਨਹੀਂ ਦਿੰਦੇ। ਸਾਡਾ ਵਪਾਰਕ ਮੰਤਰੀ ਪਿਊਸ਼ ਗੋਇਲ ਉੱਥੇ ਚਾਰ ਪੰਜ ਦਿਨ ਲਾ ਕੇ ਆਇਆ। ਉਹ ਆ ਸਮਝੌਤੇ ਨੂੰ ਅਮਲੀ ਰੂਪ ਦੇ ਰਿਹਾ, ਜਿਹੜਾ ਅਮਰੀਕਾ ਦਾ ਮਾਲ ਜਿਹਤੇ ਅੱਸੀ ਪਰਸੈਂਟ ਸਬਸਿਡੀ ਹੈ, ਜਿਹੜਾ ਅਸੀਂ ਥੈਲਾ ਰੇਹ ਦਾ ਜੇ ਅਸੀਂ ਸੌ ਦਾ ਲੈਂਦੇ ਆ ਤਾਂ ਉੱਥੇ ਵੀਹ ਰੁਪਈਆਂ ਦਾ ਮਿਲਦਾ ਹੈ। ਉਹ ਸਸਤਾ ਪੈਦਾ ਕੀਤਾ ਹੋਇਆ ਮਾਲ ਜਿਹੜਾ ਉਹ ਸਮੁੰਦਰਾਂ ਸਿੱਟਦੇ ਸੀ, ਜਿਹੜਾ ਅਮਰੀਕਾ ਦੇ ਵਿੱਚ ਸਰਪਲਸ ਸੀ, ਉਹ ਭਾਰਤ ਦੀ ਮੰਡੀ 'ਚ ਆ ਰਿਹਾ ਭਰਾਵੋ। ਉਹਦੇ ਤੇ ਟੈਕਸ ਦੇਖ ਲਓ ਕਿੰਨਾ ਕਿ ਉਹ ਆਂਡਾ, ਮੀਟ ਹੈ, ਬਿਨਾਂ ਫੈਟ ਵਾਲਾ ਦੁੱਧ ਹੈ, ਅਖਰੋਟ ਹੈ, ਮੱਕੀ ਹੈ, ਕਣਕ ਹੈ, ਚੌਲ ਹੈ, ਦੋ ਸੌ ਪਰਸੈਂਟ ਟੈਕਸ ਹੈ ਉਹਦੇ ਤੇ। ਭਾਰਤ ਦਾ ਲਾਇਆ ਹੋਇਆ ਟੈਕਸ ਹੈ ਤਾਂ ਕਿ ਉਹ ਸਸਤਾ ਮਾਲ ਸਾਡੀ ਮੰਡੀ 'ਚ ਨਾ ਡਿੱਗੇ ਤੇ ਸਾਡੇ ਮਾਲ ਦੀ ਦੁਰਦਸ਼ਾ ਨਾ ਹੋਵੇ। ਉਹਦੇ ਭਾਰਤ ਦੀ ਸਰਕਾਰ ਅੱਜ ਸਮਝੌਤਾ ਕਰਨ ਜਾ ਰਹੀ ਹੈ। ਸਾਥੀਓ, ਤੁਹਾਡੇ ਵਾਸਤੇ ਬਹੁਤ ਵੱਡਾ ਚੈਲੰਜ ਹੈ ਇਹ। ਆ ਜਿਹੜੀਆਂ ਫੱਟੀਆਂ ਫੜੀਆਂ ਹੋਈਆਂ ਨੇ ਕਿ ਅਮਰੀਕੀ ਵਾਪਸ ਵਾਪਸ ਜਾਵੇ, ਜਿਹੜੇ ਆਹ ਨਾਰੇ ਲੱਗ ਰਹੇ ਨੇ, ਇਹ ਉਦੋਂ ਵੀ ਵੱਡਾ ਅਟੈਕ ਹੈ। ਮਾਨ ਸਾਹਿਬ, ਕੀ ਤੁਹਾਡੀ ਸਰਕਾਰ ਇਹਦਾ ਵਿਰੋਧ ਕਰਦੀ ਹੈ? ਤੁਸੀਂ ਇਹ ਇੱਕ ਵਧੀਆ ਗੱਲ ਕੀਤੀ ਕਿ ਖੇਤੀ ਕੌਮੀ ਨੀਤੀ ਤੁਸੀਂ ਸਾਡਾ ਰੱਦ ਕਰਤਾ, ਉਹ ਮਨਜ਼ੂਰ ਨਹੀਂ ਕੀਤਾ, ਤਾਂ ਨਾਲ ਇਹ ਵੀ ਸਟੇਟਮੈਂਟ ਲਾਓ ਕਿ ਭਾਰਤ ਦਾ ਸਮਝੌਤਾ ਅਮਰੀਕਾ ਦੇ ਡੈਪੂਟੇਸ਼ਨ ਨੇ ਕੀਤਾ, ਅਸੀਂ ਪ੍ਰਵਾਨ ਨਹੀਂ ਕਰਾਂਗੇ। ਫਿਰ ਮੰਨ ਲਾਂਗੇ ਵੀ ਤੁਸੀਂ ਕਿਸਾਨਾਂ ਦੇ ਹੋ, ਪਰ ਕਿਸਾਨਾਂ ਦੇ ਸਾਥੀ ਤੁਸੀਂ ਹੈ ਨਹੀਂ। ਇਸ ਕਰਕੇ ਸਾਥੀਓ, ਮੇਰਾ ਸਮਾਂ ਹੋ ਗਿਆ, ਮੈਂ ਸਮੇਂ ਦੇ ਵਿੱਚ ਗੱਲ ਕਰਨੀ ਸੀ। ਕੁਝ ਵਿਆਖਿਆ ਵਾਲੀਆਂ ਗੱਲਾਂ ਨੇ ਜਿਹੜੀਆਂ ਰਹਿ ਗਈਆਂ, ਤੁਹਾਡੇ ਨਾਲ ਹੋਰ ਸਾਥੀ ਬੈਠੇ ਨੇ ਇੱਥੇ, ਉਹ ਤੁਹਾਡੇ ਨਾਲ ਕਰਨਗੇ। ਇਸ ਕਰਕੇ ਤੁਹਾਡੇ ਵਾਸਤੇ ਹੁਣ ਪਰਖ ਦਾ ਟਾਈਮ ਹੈ, ਪਰਖ ਦਾ ਵੇਲਾ ਹੈ, ਤੇ ਇਹ ਪਰਖ ਦੇ ਘੇੜੇ ਵੇਲੇ ਵਿੱਚ ਸਾਡੀ ਜਨਤਾ ਨੂੰ ਅਵੇਅਰ ਵੀ ਹੋਣਾ ਚਾਹੀਦਾ, ਸਿੰਸੀਅਰ ਵੀ ਹੋਣਾ ਚਾਹੀਦਾ, ਤੇ ਸਾਰੀਆਂ ਦੀਆਂ ਸਾਰੀਆਂ ਜਥੇਬੰਦੀਆਂ, ਅੱਜ ਕੁਝ ਸਾਥੀਆਂ ਦੀਆਂ ਜਿਹੜੀਆਂ ਉਹ ਦੂਜੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਸਾਥੀਆਂ ਦੀਆਂ ਜਥੇਬੰਦੀਆਂ ਇੱਥੇ ਕੁਝ ਹਾਜ਼ਰ ਹੋਈਆਂ ਨੇ, ਬਹੁਤ ਚੰਗਾ ਉਪਰਾਲਾ ਹੈ। ਤੇ ਸਾਨੂੰ ਫੋਨ ਵੀ ਆਇਆ ਉਹਨਾਂ ਨੇ ਕਿ ਅੱਜ ਅਸੀਂ ਭਾਰਤ ਦੀਆਂ ਉਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਸ਼ੰਭੂ ਖਨੌਰੀ ਤੇ ਵੀ ਲੜ ਰਹੀਆਂ ਸੀ ਤੇ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਸਾਂਝੇ ਤੌਰ ਤੇ ਜੇ ਅੱਜ ਐਕਸ਼ਨ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਇਹ ਮੋਰਚਾ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ, ਉਹ ਅੱਜ ਇੱਥੇ ਆ ਰਹੇ ਨੇ, ਉਹਨਾਂ ਦਾ ਆਉਣ ਤੇ ਅਸੀਂ ਧੰਨਵਾਦ ਕਰਦੇ ਹਾਂ। ਤੇ ਬਾਕੀ ਸਾਥੀ ਇਸੇ ਤਰ੍ਹਾਂ ਸਟੇਜ ਚੱਲਦੀ ਰਹਿਣੀ ਹੈ, ਅਗਲਾ ਪ੍ਰੋਗਰਾਮ ਤੁਹਾਨੂੰ ਸਟੇਜ ਸਕੱਤਰ ਦੇਣਗੇ। ਧੰਨਵਾਦ।
ਧੰਨਵਾਦ।